ਸੋ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਟਿਕਟ ਦੇ ਚਾਹਵਾਨ ਮੂੰਹੋਂ ਨਹੀਂ ਕਹਿੰਦੇ ਪਰ ਲੋਕਾਂ ਦਾ ਪਿਆਰ ਬੜਾ ਏ ਲੋਕ ਦੇ ਰਹੇ ਨੇ ਉਹ ਕਹਿੰਦੇ ਨੇ ਕਿ ਟਿਕਟ ਜਰੀਏ ਰਕੇਸ਼ ਕੁਮਾਰ ਤੁਲੀ ਜੀ ਨੂੰ ਦਿੱਤੀ ਜਾਵੇ ਕਿਉਂਕਿ ਦਿਨ ਰਾਤ 24 ਘੰਟੇ ਲੋਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਨੇ ਆਪਾਂ ਤਸਵੀਰਾਂ ਵੀ ਤੁਹਾਨੂੰ ਦਿਖਾ ਦਾਂਗੇ ਕਿ ਲੋਕ ਬੜਾ ਪਿਆਰ ਕਰਦੇ ਨੇ ਅਸੀਂ ਬੱਚੇ ਆ ਪਰ ਬਜ਼ੁਰਗ ਜਿਹਰੇ ਨੇ ਉਹਨਾਂ ਨੇ ਸਭ ਕੁਝ ਦੇਖਿਆ ਹੈ ਉਹਨਾਂ ਨੂੰ ਪਤਾ ਹੈ ਕਿ ਕਿਹੜਾ ਟਿਕਟ ਦਾ ਚਾਹਵਾਨ ਹੈ ਤੇ ਕਿਹਨਾਂ ਨੂੰ ਟਿਕਟ ਦਿੱਤੀ ਜਾਵੇ ਸੋ ਤਸਵੀਰਾਂ ਵੀ ਤੁਹਾਨੂੰ ਦਿਖਾ ਰਹੇ ਆ ਤਾਂ ਬੜਾ ਪਿਆਰ ਲੋਕ ਕਰਦੇ ਨੇ ਆਪਾਂ ਗੱਲਬਾਤ ਵੀ ਕਰਾਂਗੇ ਕਿ ਕੀ ਕਹਿਣਾ ਲੋਕਾਂ ਦਾ ਸੋ ਸਤਿ ਸ਼੍ਰੀ ਅਕਾਲ ਸਤਿ ਸ਼੍ਰੀ ਅਕਾਲ ਜੀ ਕੀ ਨਾਮ ਦੇ ਮੇਰਾ ਨਾਮ ਸੁਰਿੰਦਰ ਸਿੰਘ ਆ ਜੀ ਸੁਰਿੰਦਰ ਜੀ ਕਿੱਦਾਂ ਦੇਖਦੇ ਹੋ ਕਿ ਤੁੱਲੀ ਸਾਹਿਬ ਤੁਹਾਡੇ ਅੱਜ ਗਲੀ ਦੇ ਵਿੱਚ ਆਏ ਨੇ ਕੀ ਕਹਿਣਾ ਚਾਹੁੰਦੇ ਬਹੁਤ ਹੀ ਵਧੀਆ ਇਨਸਾਨ ਨੇ ਤੁੱਲੀ ਸਾਹਿਬ ਤੇ ਟਿਕਟ ਦਾ ਮੌਕਾ ਤੇ ਜਰੂਰ ਆ ਐਰ ਕਾ ਇਹਨਾਂ ਦਾ ਹੀ ਆਈ ਤੇ ਇਹਨਾਂ ਨੂੰ ਅੱਗੇ ਰੱਖ ਕੇ ਅਸੀਂ ਤੁਰਨਾਮ ਬਹੁਤ ਹੈਲਪ ਕੀਤੀ ਅੱਜ ਇੱਥੇ ਬਣੀ ਨਹੀਂ ਆ ਬਣ ਤੋਂ ਪਹਿਲਾਂ ਹੀ ਕੰਮ ਸਾਡੇ ਇਹਨਾਂ ਨੇ ਸਵਾਰੇ ਨੇ ਤੇ ਇਹਨਾਂ ਨੂੰ ਟਿਕਟ ਦਾ ਮੌਕਾ ਜਰੂਰ ਦਿੱਤਾ ਜਾਏਗਾ ਸਾਰੇ ਹੀ ਦੇਣਗੇ ਮਤਲਬ ਹੱਥ ਜੋੜ ਕੇ ਬੇਨਤੀ ਵੀ ਸਾਰੇ ਵੀਰ ਭਰਾ ਅੱਗੇ ਹੋ ਕੇ ਟਿਕਟ ਦਾ ਮੌਕਾ ਜਰੂਰ ਦਿਓ ਟੁੱਲੀ ਸਾਹਿਬ ਨੂੰ ਸੋ ਹੋਰ ਵੀ ਇੱਥੇ ਮੌਜੂਦ ਨੇ ਆਪਾਂ ਗੱਲਬਾਤ ਕਰਦੇ ਆ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਕੀ ਨਾਮ ਦੇ ਅੰਦਰ ਕੀ ਸੀ ਸਿੰਦਰਜੀ ਜੀ ਕਿੱਦਾਂ ਦੇਖਦੇ ਹੋ ਕਿ ਤੁੱਲੀ ਸਾਹਿਬ ਹਾਲੇ ਟਿਕਟ ਨਹੀਂ ਮਿਲੀ ਮੂੰਹ ਹੁਣੀ ਕਿਆ ਕਦੇ ਪਰ ਤੁਸੀਂ ਪਿਆਰ ਬੜਾ ਦਿੰਦੇ ਪਿਓ ਕਹਿੰਦੇ ਨੇ ਟਿਕਟ ਤੋਂ ਪਹਿਲਾਂ ਹੀ ਜਿਹੜੇ ਨੇ ਕੰਮ ਉਹ ਕਰ ਰਹੇ ਨੇ ਕੀ ਕਹਿਣਾ ਚਾਹੁੰਦੇ ਅਸੀਂ ਤਾਂ ਪਹਿਲੀ ਵਾਰੀ ਇਹਨਾਂ ਦੇ ਦਰਸ਼ਨ ਕੀਤੇ ਆ ਇੱਥੇ ਜੀ ਜੀ ਤੇ ਬਾਕੀ ਸੰਘਾ ਕੀਤੀ ਸਾਰਿਆਂ ਨੇ ਅਸੀਂ ਵੀ ਇਹਨਾਂ ਦੇ ਨਾਲ ਸੰਘਾ ਜੋਗਾ ਕੰਮ ਕਰਨ ਕੇ ਸਭ ਆਪਣਾ ਵੀ ਨਾਮ ਕਮਾਉਣਗੇ ਸਾਡਾ ਵੀ ਨਾਮ ਉੱਚਾ ਹੋਏਗਾ ਸਾਡੇ ਕੰਮ ਕਰਦੇ ਸਾਰੇ ਰਾਤ ਸੁਣਗੇ ਤੇ ਮੈਂ ਇਹ ਹੀ ਕਹਿਣਾ ਕਿ ਇਹਨਾਂ ਨੂੰ ਮੌਕਾ ਮਿਲ ਜੇ ਤੁਲੀ ਸਾਹਿਬ ਹੋਰ ਵੀ ਲੋਕ ਮੌਜੂਦ ਨੇ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਹਾਂ ਦਾ ਸਤਿ ਸ਼੍ਰੀ ਅਕਾਲ ਭਾਜੀ ਸਤਿ ਸ਼੍ਰੀ ਅਕਾਲ ਜੀ ਨਾਮ ਦੇ ਮੇਰਾ ਨਾਮ ਸਰਵਜੀਤ ਸਿੰਘ ਹੈ ਸਰਵਜੀਤ ਜੀ ਕਿੱਦਾਂ ਦੇਖਦੇ ਹੋ ਕਿ ਤੁਲੀ ਸਾਹਿਬ ਆਏ ਨੇ ਤੁਹਾਡੇ ਇਲਾਕੇ ਦੇ ਵਿੱਚ ਸਰ ਆਏ ਨੇ ਜੀ ਆਇਆਂ ਨੂੰ ਇਹ ਸਭ ਤੋਂ ਪਹਿਲਾਂ ਤੇ ਉਹ ਹਾਲੇ ਜਿੱਕੜੇ ਨਾਲ ਮਿਲੇ ਨਾ ਨਹੀਂ ਮਿਲੀ ਹਾਲੇ ਉਹਨਾਂ ਨੂੰ ਇਹ ਨਹੀਂ ਕਹਦਾ ਉਹ ਕੰਮ ਕਰ ਰਹੇ ਨੇ ਔਰ ਕੰਮ ਹੋਣ ਰਿਹਾ ਔਰ ਜਦੋਂ ਕੰਮ ਹੋਣ ਰਿਹਾ ਕੰਮ ਕਰਨ ਡੇ ਨੇ ਤੇ ਸਾਡੀ ਵੀ ਇੱਛਾ ਹੈ ਕਿ ਇਹਨਾਂ ਨੂੰ ਅੱਗੇ ਲੈ ਜਾਈਏ ਠੀਕ ਹੈ ਤੇ ਕੋਈ ਰੋਕ ਨਹੀਂ ਸਕਦਾ ਜਦੋਂ ਅੱਗੇ ਗਿਆ ਸਾਹਮਣੇ ਕੀ ਜਿਉਂ ਸੰਗਤ ਨਾਲ ਆ ਨਾ ਤੇ ਕੋਈ ਕਿਸੇ ਨੂੰ ਰੋਕ ਨਹੀਂ ਸਕਦਾ ਤੇ ਅਸੀਂ ਹਰ ਵੇਲੇ ਉਹਨਾਂ ਦੇ ਨਾਲ ਆ ਔਰ ਉਹਨਾਂ ਨੂੰ ਲਿਆਣਾ ਹੈ ਉਹਨਾਂ ਨੂੰ ਟਿਕਟ ਦਿਵਾਣੀ ਹੈ ਔਰ ਜਿਤਾਨਾ ਕੀ ਬੇਨਤੀ ਕਰਨਾ ਚਾਹੁੰਦੇ ਹੋ ਬੇਨਤੀ ਇਹੇ ਕੰਨਾ ਚਾਹੁੰਦਾ ਭਗਵਾਨ ਮਾਨੰਦਨ ਸਾਰਿਆਂ ਨੂੰ ਮੈਂ ਬੇਨਤੀ ਕਰਨਾ ਚਾਹਨਾ ਕਿ ਇਹਨਾਂ ਨੂੰ ਟਿਕਟ ਦਿੱਤੀ ਜਾਏ ਸਾਡੀ ਸਾਰਿਆਂ ਦੀ ਇਹ ਇੱਛਾ ਹੈ ਇਹਨਾਂ ਨੂੰ ਟਿਕਟ ਦਿੱਤੀ ਜਾਏ ਇੱਕ ਵਾਰੀ ਮੌਕਾ ਦਿਓ ਇਹ ਜੇ ਤਾਂ ਅਹੀਂ ਤੁਹਾਨੂੰ ਮੌਕਾ ਦਿੱਤਾ ਸੀ ਇੱਕ ਵਾਰੀ ਸਾਡੀ ਪਰਵਾਹ ਦੁਬਾਰਾ ਫਿਰ ਇਹਨਾਂ ਨੂੰ ਇੱਕ ਵਾਰੀ ਮੌਕਾ ਦਿੱਤਾ ਜਾਵੇ। ਸੋ ਗੱਲਬਾਤ ਕੀਤੀ ਸੀ ਬਜ਼ੁਰਗ ਵੀ ਸਾਡੇ ਨਾਲ ਖੜੇ ਨੇ ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ। ਸਤਿ ਸ਼੍ਰੀ ਅਕਾਲ ਅੰਗਲ ਜੀ। ਸਤਿ ਸ਼੍ਰੀ ਅਕਾਲ ਜੀ। ਕੀ ਨਾਮ ਦੇ ਰੁਲਦਾ ਸਿੰਘ। ਕਿੱਦਾਂ ਦੇਖਦੇ ਹੋ ਜੀ ਤੁੱਲੀ ਸਾਹਿਬ ਆਏ ਨੇ ਤੁਹਾਡੇ ਇਲਾਕੇ ਦੇ ਵਿੱਚ। ਟਿਕਟਰ ਦੇ ਚਾਹਵਾਨ ਨਹੀਂ ਉਹ ਮੂੰਹੋਂ ਹੀ ਕਦੇ ਉਹਨਾਂ ਨੇ ਕਿਹਾ ਪਰ ਤੁਹਾਡੇ ਪਹਿਲਾਂ ਹੀ ਕੰਮ ਕਰਾਈ ਜਾਂਦੇ ਕੀ ਕਹਿਣਾ ਚਾਹੁੰਦੇ। ਇਹ ਤੇ ਸਭ ਤੋਂ ਵਧੀਆ ਗੱਲ ਹਨ ਜਿਹੜੇ ਪਹਿਲੇ ਹੀ ਕੰਮ ਸ਼ੁਰੂ ਕਰ ਦਿੰਦੇ ਤੇ ਉਹ ਗਾੜੀ ਵੀ ਪਤਾ ਲੱਗ ਜਾਂਦਾ ਤੇ ਇਸ ਤੋਂ ਅੱਗੇ ਚਾਂਸ ਜਿਹੜਾ ਉਹ ਮਿਲਣਾ ਚਾਹੀਦਾ ਸਭ ਤੋਂ ਵੱਡੀ ਗੱਲ ਇਹ ਹੋਈ ਸੋ ਤੁੱਲੀ ਸਾਹਿਬ ਦੇਰੇ ਨੇ ਦਿਨ ਰਾਤ ਸੇਵਾ 'ਚ ਤੁਹਾਡੇ 'ਚ ਲੱਗੇ ਨੇ ਕੀ ਕਹਿਣਾ ਚਾਹੁੰਦੇ ਹੋ ਬਸ ਇਹੋ ਹੀ ਕਿ ਆਪਣੇ ਸੱਚੇ ਪਾਤਸ਼ਾਹ ਦਾ ਉਹਦਾ ਉਹ ਕਾਸਰਾ ਮਾਲਕ ਦਾ ਲੈ ਕੇ ਤੇ ਤੁਰਪੈਣ ਕੋਈ ਗੱਲ ਹੀ ਨਹੀਂ ਸਭ ਕੁਝ ਉਸੇ ਨੇ ਕਰਨਾ ਪ੍ਰਮਾਤਮਾ ਨੇ ਕਰਨਾ ਤੁਹਾਡੀਆਂ ਦੁਆਵਾਂ ਨਾਲ ਨਹੀਂ ਉਹਨਾਂ ਦੇ ਬਿਲਕੁਲ ਨਾਲ ਆ ਸਾਡੀਆਂ ਦੁਆਵਾਂ ਸੋ ਗੱਲਬਾਤ ਕੀਤੀ ਹੈ ਜੀ ਉਹਨਾਂ ਨੇ ਵੀ ਕਿਹਾ ਹੈ ਜੀ ਪਰਮਾਤਮਾ ਦਾ ਨਾਮ ਲੈ ਕੇ ਚੱਲ ਪੋ ਤੇ ਆਪਾਂ ਵੀ ਅਸ਼ੀਰਵਾਦ ਪੂਰਾ ਦਿੰਨੇ ਆ ਨਾਲ ਆਪਾਂ ਤੁਲੀ ਸਾਹਿਬ ਨਾਲ ਵੀ ਗੱਲਬਾਤ ਕਰਾਂਗੇ ਕੀ ਕਹਿਣਾ ਉਹਨਾਂ ਦਾ ਤੁਲੀ ਸਾਹਿਬ ਜੈ ਸ਼ੰਕਰ ਜੀ ਜੈਪੂਲੀ ਸ਼ੰਕਰ ਕੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੁਲੀ ਸਾਹਿਬ ਕੀ ਕਹਿਣਾ ਚਾਹੁੰਦੇ ਹੋ ਸੰਗਤਾਂ ਦੇ ਵਿੱਚ ਬੜਾ ਉਤਸ਼ਾਹ ਹੈ ਉਹ ਕਹਿੰਦੇ ਕਿ ਤੁਹਾਨੂੰ ਹੀ ਟਿਕਟ ਦਿੱਤੀ ਜਾਵੇ ਬਸ ਜੋ ਸੰਗਤ ਨੇ ਕਿਹਾ ਤਾਂ ਸੰਗਤ ਦਾ ਕਹਿਣਾ ਕੋਈ ਨਹੀਂ ਮੋੜ ਸਕਦਾ ਉਹ ਵਾਹਿਗੁਰੂ ਸੱਚੇ ਪਾਸ਼ਾ ਵੀ ਨਹੀਂ ਕਰੀ ਮੋੜਿਆਗਾ ਨਾ ਕੋਈ ਸ਼ੰਕਰ ਨੇ ਮੋੜਿਆ ਸਭ ਤੋਂ ਵੱਡੀ ਸੰਗਤ ਸੰਗਤ ਉੱਪਰ ਕੋਈ ਨਹੀਂ ਹੈਗਾ ਜੇ ਸੰਗਤ ਦੀ ਆਵਾਜ਼ ਆ ਤੇ ਬਨਾਰਸਾਪੁਰਾ ਸ਼ੰਕਰ ਕਿਰਪਾ ਕਰਨਗੇ ਮੈਂ ਅੱਜ 24 ਘੰਟੇ ਉਹਨਾਂ ਦੀ ਲਗੇ ਰਹਨਾ ਵਾ ਜਿਸ ਹਾਲ ਵਿੱਚ ਜਿਸ ਚਾਲ ਵਿੱਚ ਜਿਸ ਜਾਲ ਵਿੱਚ ਰਹੋ ਵਾਹਿਗੁਰੂ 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 ਕਹੋ ਵਾਹਿਗੁਰੂ ਜੀ ਕਾਕਾ ਸਾਹਿਬ ਵਾਹਿਗੁਰੂ ਜੀ ਦੀ ਸੋ ਗੱਲਬਾਤ ਕੀਤੀ ਜੀ ਉਹਨਾਂ ਨੇ ਕਿਹਾ ਜੀ ਜਿੱਦਾਂ ਸੰਗਤ ਨੇ ਕਹਿਤਾ ਹੈ ਅਸੀਂ ਸੰਗਤ ਦੇ ਨਾਲ ਹੀ ਆ ਤੇ ਦਿਨ ਰਾਤ ਸੇਵਾ ਕਰਨੀ ਹੈ ਅ ਜਿੱਦਾਂ ਪ੍ਰਮਾਤਮਾ ਨੇ ਕਿਰਪਾ ਕਰਦੇ ਉਦਾਂ ਹੀ ਉਹਨਾਂ ਦੀ ਰਜ਼ਾ ਦੇ ਵਿੱਚ ਚੱਲਣਾ ਹੈ ਪਰ ਲੋਕਾਂ ਦੀ ਪੂਰ ਜ਼ੋਰ ਅਪੀਲ ਹੈ ਕਿ ਰਕੇਸ਼ ਕੁਮਾਰ ਤੁੱਲੀ ਨੂੰ ਜ਼ਰੀਏ ਲੋਕ ਸਭਾ ਹਲਕਾ ਗੁਰਦਾਸਪੁਰ ਤੋਂ ਜ਼ਰੀਏ ਟਿਕਟ ਦਿੱਤੀ ਜਾਵੇ ਤੇ ਵੀਡੀਓ ਨੂੰ ਵੱਤ ਵਾਦ ਸ਼ੇਅਰ ਕਰਿਓ ਤਾਂ ਕਿ ਜਿਹੜੇ ਅਨਾਰਵਾਨ ਨੇ ਜਿਹੜੇ ਇਹਨਾਂ ਨੂੰ ਪਿਆਰ ਕਰਦੇ ਨੇ ਉਹ ਤੋਂ ਤੱਕ ਜਰੀਏ ਵੀਡੀਓ ਪਹੁੰਚਣੀ ਚਾਹੀਦੀ ਹੈ ਤੇ ਲਾਈਕ ਅਤੇ ਕਮੈਂਟ ਵੀ ਜ਼ਰੂਰ ਕਰਿਓ ਤਾਂ ਇਹਨਾਂ ਨੂੰ ਆਸ਼ੀਰਵਾਦ ਦਿਓ ਇਹ ਅਗਲੇ ਜਿਹਰੇ ਨੇ ਸਾਡੇ ਲੋਕ ਸਭਾ ਹਲਕਾ ਤੋਂ ਟਿਕਟ ਜਰੀ ਇਹਨਾਂ ਨੂੰ ਦਿੱਤੀ ਜਦ ਸੋ ਕੈਮਰਾ ਪਰਸਨ ਪਵਨ ਅਗਰਵਾਲ ਦਾ ਲੱਕੀ ਰਾਜਪੂਰ ਗੁਰਦਾਸ